ਕੀ ਸਮੱਸਿਆ ਆਈ ਤੇ ਕਿਹੜਾ ਮਹੱਲਾ ਹੈ?
ਇਹ ਮਹੱਲਾ ਕਾਲਜ ਰੋਡ ਦੀ ਰਾਮਲੀਲਾ ਗਰਾਊਂਡ ਵਾਲੀ ਗਲੀ ਆ। ਇਹਨਾਂ ਦਾ ਦਿੱਕਤ ਸੀ ਕਿ ਇੱਕ ਤਾਂ ਜਿਹੜਾ ਮੇਨ ਬ੍ਰਹਮਪੁਰ ਰੋਡ ਵਾਲਾ ਜਿਹੜਾ ਸੀਵਰ ਜਿਹੜਾ ਮੱਛੀ ਮਾਰਕੀਟ ਤੱਕ ਜਾਂਦਾ, ਉਹ ਸੀਵਰ ਸੀ ਸਾਰਾ ਭਰਿਆ ਹੋਇਆ। ਉਹਦੇ ਕਰਕੇ ਜਿਹੜਾ ਮੇਨ ਚੈਂਬਰ ਹੈ, ਜਿਹੜਾ ਨਾਲਾ ਪਾਣੀ ਖਿੱਚਦਾ ਆ, ਆਹ ਸਾਰਾ ਓਵਰਫਲੋ ਪਾਣੀ ਇਹਦੇ ਚ ਆ ਰਿਹਾ ਸੀ। ਹਫਤੇ 10 ਦਿਨ ਤੋਂ ਦਿੱਕਤ ਸੀ। ਤੁਸੀਂ ਮਹੱਲੇ 'ਚ ਖੜੇ ਹੋ, ਉਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ ਬਹੁਤ ਜ਼ਿਆਦਾ ਮਹੱਲੇ 'ਚ ਗਲੀ 'ਚ ਪਾਣੀ ਖੜਾ। ਅਸੀਂ ਬਲਜੀਤ ਪਾੜਾ ਜੀ ਦੇ ਧਿਆਨ 'ਚ ਗੱਲ ਲਿਆਂਦੀ, ਉਹਨਾਂ ਨੇ ਸਾਡੀ ਡਿਊਟੀ ਲਾਈ ਕਿ ਤੁਸੀਂ ਆਪਣਾ ਜਾ ਕੇ ਬੰਦੇ ਇਸ ਕਮੇਟੀ ਵਾਲੇ ਲੈ ਕੇ ਜਾਓ, ਉਸ ਦੇਖੋ ਮੌਕਾ ਕੀ ਹੈਗਾ। ਜਦੋਂ ਅਸੀਂ ਮੌਕਾ ਦੇਖਿਆ ਆ ਕੇ ਇੱਥੇ, ਮੌਕਾ ਦੇਖਿਆ ਤੇ ਮੌਕੇ ਤੇ ਕਿ ਨਾਲਾ ਪੂਰਾ ਭਰਿਆ ਹੋਇਆ ਸੀ, ਜਿਹਦੇ ਕਰਕੇ ਜਿਹੜੇ ਲਾਗੇ ਘਰ ਨੇ, ਘਰਾਂ 'ਚ ਪਾਣੀ ਜਾ ਰਿਹਾ ਸੀ, ਜਿਹਨੇ ਇਹਨਾਂ ਦੇ ਘਰਾਂ ਦੇ ਪਾਣੀ ਸੀਵਰ ਦਾ ਵੀ ਬੈਕ ਵਿੱਚ ਵੱਜ ਰਿਹਾ ਸੀ, ਜਿਹਦੇ ਕਰਕੇ ਦਿੱਕਤ ਸੀ ਇਹਨਾਂ ਨੂੰ ਬਹੁਤ ਜ਼ਿਆਦਾ। ਫਿਰ ਇੱਕ ਹਫਤੇ ਤੋਂ ਬਲਜੀਤ ਪਾੜਾ ਜੀ ਦੇ ਕਹਿਣ ਤੇ ਅਸੀਂ ਇੱਥੇ ਬੰਦੇ ਲਾਏ। ਤੁਸੀਂ ਨਾਲਾ ਦੇਖੋਗੇ, ਜੋ ਤੁਹਾਨੂੰ ਮੈਂ ਵੀਡੀਓ ਸੀ ਪਾਵਾਂਗਾ, ਜੋ ਸਾਫ਼ ਹੋਣ ਤੋਂ ਪਹਿਲਾਂ ਦੀ ਵੀਡੀਓ ਸੀ ਨਾਲੇ ਦੀਆਂ। ਸਾਰਾ ਗੰਦ ਅਸੀਂ ਬਾਹਰ ਕਢਾਇਆ ਜਿੰਨਾ ਕੂੜਾ ਸੀ। ਫਿਰ ਇੱਕ ਘਰ ਦੇ ਵਿੱਚ ਇੱਕ ਘਰ ਹੈਗਾ, ਉਹਨਾਂ ਨੇ ਨਾਲੇ ਦੀ ਦੋਨੋਂ ਸਾਈਡ ਤੇ ਕੰਧ ਕੀਤੀ ਹੋਈ ਆ। ਉਹਦਾ ਕੰਧ ਖੁਸ਼ੀ ਨਾਲ ਨਹੀਂ ਕੀਤੀ, ਰੀਜ਼ਨ ਸੀ ਕਿ ਛੋਟੇ ਬੱਚੇ ਨੇ, ਕਿ ਕਿਤੇ ਕੋਈ ਨਾਲੇ 'ਚ ਨਾ ਡਿੱਗ ਜਾਏ, ਇੱਕ ਸਮੈਲ ਆਉਂਦੀ ਸੀ, ਘਰੋਂ ਗੰਦ ਜਿਹੜਾ ਘਰ ਦੇ ਅੰਦਰ ਨਾ ਆਏ। ਫਿਰ ਉਹ ਇੱਕ ਸਾਈਡ ਤੋਂ ਕੰਧ ਅਸੀਂ ਤੁੜਵਾਈ, ਜਿਹੜਾ ਨਾਲਾ ਮਿਸ਼ਨ ਕੰਪਾਊਂਡ ਨੂੰ ਜੁੜਦਾ ਸੀ ਜਾ ਕੇ, ਉਹਨੂੰ ਵੀ ਅਸੀਂ ਫਿਰ ਸਾਫ਼ ਕਰਾਇਆ ਸਾਰਾ A to Z। ਫਿਰ ਲਾਸਟ ਤੇ ਜਾ ਕੇ ਦੋ ਦਰਖਤ ਸੀ ਇਹਦੇ ਵਿੱਚ, ਇੱਕ ਦਰਖਤ ਕੱਟਿਆ ਉਹਦੇ ਵਿੱਚੋਂ, ਜਿਹਦੇ ਕਰਕੇ ਕੱਲ ਸਾਰਾ ਪਾਣੀ ਜਿਹੜਾ ਚੱਲਿਆ ਤੇ ਜਿਹੜਾ ਨਾਲੇ ਦਾ ਪਾਣੀ ਜਿਹੜਾ ਅੱਜ ਡਾਊਨ ਹੈਗਾ। ਹੁਣ ਥੋੜੀ ਕੁ ਗਾਰ ਰਹਿ ਗਈ ਉਹਦੇ ਵਿੱਚ ਕੱਢਣ ਵਾਲੀ, ਉਹ ਅਸੀਂ ਕੱਢਾਂਗੇ। ਇੱਕ ਚੀਜ਼ ਹੋਰ, ਇੱਕ ਸ਼ਰਾਰਤੀ ਇੱਕ ਬੰਦੇ ਕਰਕੇ ਉਹਨੇ ADC ਸਾਹਿਬ ਨੂੰ ਸ਼ਿਕਾਇਤ ਪਾਈ, ਠੀਕ ਹੈ, ਜਦ ਕਿ ਇੱਕ ਹਫ਼ਤੇ ਤੋਂ ਕੰਮ ਹੋ ਰਿਹਾ ਸੀ। ਲੋਕ ਅੱਖਾਂ 'ਚ ਘੱਟਾ ਪਾਉਣ ਵਾਸਤੇ ਕਿ ਮੈਂ ADC ਸਾਹਿਬ ਨੂੰ ਲੈ ਕੇ ਆਇਆ। ADC ਸਾਹਿਬ ਨੇ ਦੇਖਿਆ ਵੀ ਮੌਕੇ ਤੇ ਕਿ ਸਾਰੇ ਕੰਮ ਹੋ ਰਿਹਾ ਪਹਿਲਾਂ ਹੀ, ਉਹ ਵੀ ਸਮਝ ਗਏ ਸੀ ਕਿ ਮੈਨੂੰ ਉੱਥੇ ਕਿਸੇ ਸ਼ਰਾਰਤ ਨਾਲ ਹੀ ਲਿਆਂਦਾ ਗਿਆ ਉੱਥੇ। ADC ਸਾਹਿਬ ਕਹਿ ਗਏ ਅਸੀਂ ਗੱਡੀ ਭੇਜਾਂਗੇ, ਕੋਈ ਗੱਡੀ ਨਹੀਂ ਅਜੇ ਤੱਕ ਪਹੁੰਚੀ ਇੱਥੇ। ਅਸੀਂ ਇੱਕ ਚੀਜ਼ ਹੋਰ ਦੱਸ ਦਈਏ ਕਿ ਸੀਵਰ ਅਜੇ ਵੀ ਭਰੇ ਹੋਏ ਆ, ਬਟ ਸੀਵਰ ਨੂੰ ਦੇ ਬਾਵਜੂਦ ਅਸੀਂ ਜਿਹੜਾ ਵਾ ਕਮੇਟੀ ਵਾਲੇ ਬੰਦਿਆਂ ਦੀ ਇਹਦੇ 'ਚ ਜਿਹੜੀ ਆ ਤਾਰੀਫ ਕਰਨੀ ਚਾਹੀਦੀ ਕਿ ਉਹਨਾਂ ਦੀ ਮਿਹਨਤ ਨਾਲ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕੰਮ ਕਰਦੇ ਸੀ। ਉਹਨਾਂ ਦੀ ਮਿਹਨਤ ਨਾਲ ਹੀ ਸਾਰੇ ਦੇ ਨਾਲੇ ਦਾ ਪਾਣੀ ਜਿਹੜਾ ਵਾ ਅਸੀਂ ਸੀਵਰ ਓਵਰਫਲੋ ਦੇ ਬਾਵਜੂਦ ਹੀ ਸਾਰਿਆਂ ਦੇ ਨਾਲੇ ਦਾ ਪਾਣੀ ਚਲਾਇਆ। ਅੱਜ ਮਹੱਲੇ ਨੂੰ ਪਾਣੀ ਤੋਂ ਰਾਹਤ ਮਿਲੀ ਹੈ।
ਸਮੱਸਿਆ ਦਾ ਹੋ ਗਿਆ ਪੂਰੀ ਤਰ੍ਹਾਂ ਹੱਲ?
ਉਹ ਹੱਲ ਹੋ ਗਿਆ। ਇੱਕ ਉਹਨਾਂ ਦੀ ਇੱਕ ਡਿਮਾਂਡ ਹੈਗੀ ਆ ਉਹਦੀ ਗਲੀ ਦੀ, ਉਹ ਅਸੀਂ ਬਲਜੀਤ ਪਾਲਾ ਜੀ ਨਾਲ ਗੱਲ ਕਰ ਲਈ ਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਤੁਸੀਂ ਜਾ ਕੇ ਉਹਨਾਂ ਦੇ ਬਿਹਾਫ ਤੇ, ਥੋੜੇ ਬਾਹਰ ਸੀ ਅੱਜ, ਨਹੀਂ ਤਾਂ ਉਹਨਾਂ ਨੇ ਆਉਣਾ ਸੀ, ਉਹਨਾਂ ਦੀ ਬਿਹਾਫ ਤੇ ਜਿਹੜਾ ਅਸੀਂ ਇੱਕ ਮਹੀਨੇ ਦੇ ਵਿੱਚ ਗਲੀ ਬਣਾ ਕੇ ਦੇਵਾਂਗੇ। ਇੱਕ ਮਹੀਨੇ ਤੋਂ 31ਵਾਂ ਦਿਨ ਨਹੀਂ ਹੋਏਗਾ, ਉਸ ਤੋਂ ਪਹਿਲਾਂ ਬਣਾ ਕੇ ਦੇਵਾਂਗੇ ਗਲੀ ਇਹਨਾਂ ਦੀ।
ਮੇਰਾ ਨਾਮ ਬਿਮਲਾ।
ਕਿਹੜਾ ਮਹੱਲਾ ਜੀ?
ਰਾਮਲੀਲਾ ਗਰਾਊਂਡ।
ਕੀ ਸਮੱਸਿਆ ਹੈ ਤੁਹਾਨੂੰ?
ਸਾਡੀ ਸਮੱਸਿਆ ਉਹ ਨਾਲੇ ਦੀ ਸੀ, ਨਾਲੇ 'ਚ ਗੰਦ ਬਹੁਤ ਸੀ, ਗਲੀ 'ਚ ਪਾਣੀ ਆ ਜਾਂਦਾ ਸੀ ਤੇ ਨਕੁਲ ਨੇ ਵਿਚਾਰੇ ਨੇ ਬੜੀ ਮਿਹਨਤ ਕੀਤੀ, ਬੰਦੇ ਲਾਏ ਉਹਨੇ ਤੇ ਨਾਲਾ ਨੂਲਾ ਸਾਫ਼ ਕਰਾਇਆ। ਹਫਤਾ ਭਰ ਰਹੇ ਅਸੀਂ ਏਦਾਂ ਹੀ ਗੰਦ ਦੇ ਵਿੱਚ ਹੀ।
ਕਿੰਨੀ ਦੇਰ ਰਹੇ?
ਹਫਤਾ ਭਰ ਹੁਣ ਪਾਣੀ ਰਿਹਾ ਸਾਡੀ ਗਲੀ 'ਚ ਖੜਾ।
ਫਿਰ ਕਿਹਨਾਂ ਨਾਲ ਗੱਲਬਾਤ ਕੀਤੀ?
ਨਕੁਲ ਹੋਣਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਫਿਰ ਲਿਆਂਦੇ ਬੰਦੇ ਵਿਚਾਰੇ ਬਾਹਰੋਂ ਕਮੇਟੀ ਘਰੋਂ ਤੇ ਉਹਨਾਂ ਨੇ ਵਿਚਾਰਿਆਂ ਨੂੰ ਸਾਫ਼ ਕਰਾਇਆ।
ਹੁਣ ਠੀਕ ਹੈ? ਹੁਣ ਕੋਈ ਸਮੱਸਿਆ ਤੇ ਨਹੀਂ ਆ ਰਹੀ?
ਹੁਣ ਹਜੇ ਵੀ ਸਮੱਸਿਆ ਹੈ, ਦੱਸਣ ਡੇ ਨੇ, ਇਹਨਾਂ ਨੂੰ ਪੁੱਛੋ ਹੁਣ।
ਨਹੀਂ, ਉਹ ਜਿਹੜੀ ਨਾਲੇ ਦੀ ਸਮੱਸਿਆ ਹੱਲ ਹੋ ਗਈ ਤੁਹਾਡੀ?
ਆਹ ਨਾਲੇ ਦੀ ਸਮੱਸਿਆ ਤੇ ਹੱਲ ਹੋ ਗਈ।
ਕੀ ਕਹਿਣਾ ਚਾਹੋਗੇ?
ਪਰ ਗਲੀ ਸਾਡੀ ਬਣਨੀ ਚਾਹੀਦੀ ਆ ਭਰਾ।
ਕੀ ਕਹਿੰਦੇ ਨੇ ਉਹ ਨਕੁਲ ਮੁਹਾਜਨ, ਕੀ ਕਹਿ ਕੀ ਰਹੇ ਨੇ, ਬਣਾ ਦੇਣਗੇ?
ਹਾਂ, ਉਹ ਕਹਿੰਦੇ ਆ ਵੀ ਬਣਾ ਦਿਆਂਗੇ ਹੁਣ।
ਨਾਲੇ ਦੀ ਸਮੱਸਿਆ ਹੱਲ ਹੋ ਗਈ ਤੁਹਾਡੀ?
ਹਾਂ, ਨਾਲੇ ਦੀ ਸਮੱਸਿਆ ਹੱਲ ਹੋ ਗਈ।